ਉੱਨੀ ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਜ਼ਿਲ੍ਹਾ ਮਾਨਸਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਨੈਸ਼ਨਲ ਬੈਂਕ ਦੀ ਬ੍ਰਾਂਚ ਵਿੱਚੋਂ ਸੋਨਾ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ। ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜਾਂਚ ਸ਼ੁਰੂ ਵੀ ਕਰ ਦਿੱਤੀ ਗਈ ਹੈ। ਜ਼ਿਲ੍ਹਾ ਮਾਨਸਾ ਦੇ ਬੁਢਲਾਡਾ ਕਸਬੇ ਵਿੱਚ ਪੰਜਾਬ ਨੈਸ਼ਨਲ ਬੈਂਕ ਵਿੱਚੋਂ ਤਿੰਨ ਸੌ ਸੈਂਤੀ ਗ੍ਰਾਮ ਸੋਨਾ ਚੋਰੀ ਹੋਣ ਦਾ ਮਾਮਲਾ ਹੈ। ਬੈਂਕ ਮੈਨੇਜਰ ਦੀ ਸ਼ਿਕਾਇਤ ਤੇ ਬੁਢਲਾਡਾ ਥਾਣੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ। ਦੱਸ ਦਈਏ ਕਿ ਫਰੀਦਕੋਟ ਦੇ ਸਾਦਿਕ ਪਿੰਡ ਵਿੱਚ ਬੈਂਕ 'ਚ ਹੋਈ ਚੋਰੀ ਦੀ ਘਟਨਾ ਤੋਂ ਬਾਅਦ ਮਾਨਸਾ ਦੇ ਬੁਢਲਾਡਾ ਕਸਬੇ ਦੇ ਪੰਜਾਬ ਨੈਸ਼ਨਲ ਬੈਂਕ ਵਿੱਚ ਸੋਨੇ ਦੀ ਚੋਰੀ ਦਾ ਮਾਮਲਾ ਸਾਹਮਣੇ ਆਇਆ। ਇਹ ਸੋਨਾ ਉਹਨਾਂ ਲੋਕਾਂ ਦਾ ਸੀ ਜਿਨ੍ਹਾਂ ਨੇ ਬੈਂਕ ਤੋਂ ਲੋਨ ਲੈ ਕੇ ਆਪਣਾ ਸੋਨਾ ਬੈਂਕ ਵਿੱਚ ਰੱਖਿਆ ਹੋਇਆ ਸੀ। ਇਸ ਦੇ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਬੈਂਕ ਮੈਨੇਜਰ ਸੰਜੇ ਕੁਮਾਰ ਨੇ ਦੱਸਿਆ ਕਿ ਬੈਂਕ ਵਿੱਚ ਕਰਨ ਵਾਲੇ ਪੀਐਨ ਵੱਲੋਂ ਹੀ ਚੋਰੀ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਲਾਕਰ ਵਿੱਚੋਂ ਤਿੰਨ ਸੌ ਸੈਂਤੀ ਗ੍ਰਾਮ ਸੋਨਾ ਚੋਰੀ ਕਰ ਲਿਆ ਗਿਆ। ਉਹਨਾਂ ਦੱਸਿਆ ਕਿ ਬਹੁਤ ਹੀ ਚਲਾਕੀ ਦੇ ਨਾਲ ਚਪੜਾਸੀ ਨੇ ਬੈਂਕ ਦੇ ਲਾਕਰ ਨੂੰ ਚਾਬੀ ਨਾਲ ਖੋਲ੍ਹ ਕੇ ਇਸ ਚੋਰੀ ਨੂੰ ਅੰਜਾਮ ਦਿੱਤਾ। ਚੋਰੀ ਹੋਏ ਸੋਨੇ ਦੀ ਕੀਮਤ ਪੈਂਤੀ ਲੱਖ ਰੁਪਏ ਦੇ ਕਰੀਬ ਹੈ। ਉਹਨਾਂ ਦੱਸਿਆ ਕਿ ਥਾਣਾ ਸਿਟੀ ਬੁਢਲਾਡਾ ਵਿੱਚ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ। ਥਾਣਾ ਸਿਟੀ ਬੁਢਲਾਡਾ ਦੇ ਇੰਚਾਰਜ ਸੰਦੀਪ ਸਿੰਘ ਨੇ ਦੱਸਿਆ ਕਿ ਬੈਂਕ ਮੈਨੇਜਰ ਦੀ ਸ਼ਿਕਾਇਤ ਤੇ ਚਪੜਾਸੀ ਵਿਰੁੱਧ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ। ਦੋਸ਼ੀ ਦੀ ਗ੍ਰਿਫਤਾਰੀ ਦੇ ਲਈ ਛਾਪਾਮਾਰੀ ਕੀਤੀ ਜਾ ਰਹੀ ਹੈ। ਜਲਦੀ ਹੀ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਦੱਸ ਦਈਏ ਕਿ ਮਾਮਲਾ ਜ਼ਿਲ੍ਹਾ ਮਾਨਸਾ ਦੇ ਬੁਢਲਾਡਾ ਸਥਿਤ ਪੰਜਾਬ ਨੈਸ਼ਨਲ ਬੈਂਕ ਦਾ ਹੈ, ਜਿੱਥੇ ਬੈਂਕ ਦੇ ਪੀਐਨ ਵੱਲੋਂ ਹੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਬੈਂਕ ਵਿੱਚ ਲੋਕਾਂ ਨੇ ਕਰਜ਼ਾ ਲੈ ਕੇ ਸੋਨਾ ਰੱਖਿਆ ਹੋਇਆ ਸੀ, ਜਿਸ ਨੂੰ ਬੈਂਕ ਦੇ ਚਪੜਾਸੀ ਵੱਲੋਂ ਹੀ ਚੋਰੀ ਕਰ ਲਿਆ ਗਿਆ। ਪੁਲਿਸ ਵੱਲੋਂ ਦੋਸ਼ੀ ਨੂੰ ਕਾਬੂ ਕਰਨ ਦੇ ਲਈ ਰੇਡ ਕੀਤੀ ਜਾ ਰਹੀ ਹੈ।
मेरा नाम संजय कुमार, चीफ मैनेजर हूँ मैं इस ब्रांच में। तीस तारीख के दिन हमारे यहाँ एक इंसिडेंस हुआ। हमारा जो एक सफाई सीनियर ऑफिसर असिस्टेंट है, पीएन कम दफ्तरी बोलते हैं उसको, तो उस गुरप्रीत सिंह नाम है उनका। उन्होंने करीब दस बजे हमारे गोल्ड सेफ को खोलने की कोशिश की, मेरी और मेरे लोन ऑफिसर की चाबी चोरी करके, और उसने करीब तीन सौ सैंतीस ग्राम गोल्ड चुराया, छः पाउच गोल्ड के सेफ से उसने निकाल दिया और दो पाउच में जो गोल्ड था उस पर शायद बजाज फाइनेंस से लोन कराया और चार पाउच वो कहता है कि घरवाली को दिया, वो अंडर इन्वेस्टिगेशन अभी चल रहा है, पुलिस कस्टडी में है बंदा भी। और, और
ਸਰ, ਆਪਕੋ ਕੈਸੇ
इसकी कीमत कितनी होगी टोटल जो सोना चोरी हुआ है?
इनकी कीमत अगर बैंक के हिसाब से देखें तो करीब पैंतीस लाख के करीब है। बैंक का जो रेट है नवासी से चौदह रुपये पर ग्राम है, तो उस हिसाब से देखें तो करीब पैंतीस लाख है। और मेकिंग चार्ज अगर मार्केट रेट के हिसाब से देखें तो चालीस।
ਸਰ, ਬ੍ਰਾਂਚ ਦੇ ਵਿੱਚ ਵਰਕਿੰਗ ਟਾਈਮ ਕਿਵੇਂ ਸ਼ੱਕ ਪਿਆ ਇਸ ਵਿਅਕਤੀ ਤੇ ਵੀ ਇਸ ਬੰਦੇ ਨੇ ਇਹ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਹੈ?
नहीं, वो तो भगवान का शुक्रिया है कि अ, हमारे एक कस्टमर उस समय चेकबुक लेने आ गया, जब ये अटेम्प्ट कर रहा था सेकंड टाइम तीस तारीख को, और उसी समय हमारे जो एक डिप्टी मैनेजर है वो अंदर चला गया और इसको गोल्ड से खोलते हुए देख लिया। फिर उसने उसको पकड़ लिया, बैठा लिया, लोन ऑफिसर को बुलाया, अमन को, अमन सिंह हमारा, अमन गर्ग हमारा लोन ऑफिसर है, तो उसको बुलाया कि ये ऐसे ऐसे अटैम्प्ट कर रहा है, देखो। फिर इसने अपना पूरा गोल्ड पोर्टफोलियो चेक किया कि हमारा जितना लोन है और जितना गोल्ड है वो सारा है कि नहीं है, मैच किया, तो उसमें छः पाउच मिसिंग था।
कब चोरी की, कब पता चला आपको?
ये चोरी करीब बाईस तारीख को हुआ। बाईस तारीख को इसने बाईस तारीख की चोरी को इसने कबूल किया, क्योंकि तेईस तारीख को बजाज फाइनेंस से शायद लोन हुआ।
जैसे आपने कहा भगवान का शुक्र मनाते हो, तो सिक्योरिटी का आपका कोई जहाँ देख रेख नहीं है? ऐसे चोरी लगातार कर रहे हैं, ज्यादा भी कुछ पूरा।
नहीं, लगातार तो नहीं कर रही, पहला ही पहली बार इसने किया है। और
जो सेफ की सर की होती है चाबी, वो किसकी कस्टडी में होती है?
वो एक मैनेजर के कस्टडी में होती है, एक लोन ऑफिसर के कस्टडी में। दो चाबी, तीन चाबियाँ होती हैं, एक तीन दो चाबियाँ जो होती हैं वो लोन लोन ऑफिसर के पास होता है, एक मैनेजर के पास।
सर, जिनका गोल्ड चोरी हुआ है, आप बोल रहे हो तीन सौ सैंतीस के अभी ग्राम, वो कस्टमर का होगा, तो अब वो कस्टमर का क्या होगा?
अभी तो उनको पता नहीं है, इंटीमेशन नहीं है कुछ, वो अंडर रिकवरी है, रिकवर हो जाएगा।
नहीं, अगर रिकवर नहीं होता, जैसे कोई भी चोर चोरी करके ले गया, तो कस्टमर को का चोरी हुआ या बैंक का चोरी हुआ?
नहीं हुआ तो कस्टमर का ही है, लेकिन बैंक लाइबल है, बैंक उसको पे करेगा।
ਇਹ ਜਿਹੜਾ ਸਾਡੇ ਕੋਲੇ ਪੀ ਐਨ ਬੀ ਬੈਂਕ ਬੁਢਲਾਡਾ ਦੇ ਵਿੱਚ ਜਿਹੜੀ ਬ੍ਰਾਂਚ ਹੈ ਇਹਨਾਂ ਦੀ, ਉ- ਉੱਥੋਂ ਸਾਡੇ ਜਿਹੜੇ ਉਹਨਾਂ ਦੇ ਮੈਨੇਜਰ ਨੇ ਸੰਜੇ ਕੁਮਾਰ, ਉਹਨਾਂ ਤੋਂ ਸਾਨੂੰ ਜਿਹੜੀ ਕੰਪਲੇਂਟ ਮਿਲੀ ਸੀ ਕੱਲ੍ਹ ਤੀਹ ਤਰੀਕ ਤੀਹ ਤਰੀਕ ਨੂੰ, ਅਤੇ ਉਹਨਾਂ ਤੋਂ ਕੰਪਲੇਂਟ ਤੋਂ ਜਿਹੜੇ ਅਸੀਂ ਐਫ ਆਈ ਆਰ ਦਰਜ ਕਰਤੀ ਹੈ ਚੋਰੀ ਦੀ। ਉਹਨਾਂ ਨੇ ਕੰਪਲੇਂਟ ਦੇ ਵਿੱਚ ਲਿਖਿਆ ਵੀ ਜਿਹੜਾ ਸਾਡਾ ਗੋਲਡ ਲੋਨ ਦਾ ਸੋਨਾ ਬੈਂਕ ਦੇ ਵਿੱਚ ਪਿਆ ਹੁੰਦਾ, ਲੋਕਰ ਦੇ ਵਿੱਚ ਗਾਇਬ ਹੋਇਆ, ਉਹ ਕਰੀਬ ਛੱਤੀ ਸੈਂਤੀ ਦੇ ਜਿਹੜਾ ਤੋਲੇ ਦੇ ਸੋਨਾ ਹੈਗਾ, ਜਿਹਦੇ 'ਚ ਜਿਹੜੀਆਂ ਸਾਡੀਆਂ ਟੀਮਾਂ ਬਣਾ ਕੇ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ ਅਤੇ ਅਸੀਂ ਰਿਕਵਰ ਕਰਾ ਰਹੇ ਹਾਂ।
ਕੌਣ ਚੋਰੀ ਕਰਨ ਬਾਰੇ ਦੱਸਿਆ ਜੀ, ਕੌਣ ਚੋਰੀ ਕਰਕੇ?
ਇਹ ਜਿਹੜਾ ਉਹਨਾਂ ਦੀ ਕੰਪਲੇਂਟ ਮੁਤਾਬਕ ਉਹਨਾਂ ਦਾ ਜਿਹੜਾ ਇੱਕ ਪੀਅਨ ਹੈ ਗੁਰਪ੍ਰੀਤ ਸਿੰਘ, ਬੁਢਲਾਡਾ ਦਾ ਰਹਿਣ ਵਾਲਾ, ਉਹਦਾ ਨਾਮ ਸਾਹਮਣੇ ਆਇਆ।
ਇਹਦੇ ਵਿੱਚ ਕੋਈ ਗ੍ਰਿਫਤਾਰੀ ਵਗੈਰਾ ਜਾਂ ਕੋਈ ਬਰਾਮਦਗੀ ਹੋਈ ਹੈ?
ਨਹੀਂ, ਫਿਲਹਾਲ ਹਜੇ ਫਿਲਹਾਲ ਹਜੇ ਕੋਈ ਗ੍ਰਿਫਤਾਰੀ ਨਹੀਂ ਹੋਈ, ਹਜੇ ਸਾਡਾ ਜਿਹੜਾ ਤਫਤੀਸ਼ ਚੱਲ ਰਹੀ ਹੈ, ਜਦੋਂ ਕੰਪਲੀਟ ਹੁੰਦੀ ਹੈ ਤਾਂ ਤੁਹਾਨੂੰ ਦੱਸ ਦੂੰਗਾ।